ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਜਿਹੜੀ ਮੈਂ ਹੁਣ ਅੱਜ ਭਾਈ ਵੀਡੀਓ ਲੱਗਿਆ ਜੀ ਪਾਉਣ, ਇਹ ਵੀਡੀਓ ਤਾਂ ਹੈਗੀ ਆ ਜਦੋਂ ਹਰਗੁਣ 2 ਦਿਨ ਦੀ ਸੀਗੀ, ਹੈਨਾ। ਇਹ ਮੈਨੂੰ ਲੱਗਦਾ ਸ਼ਾਇਦ ਦੁਸਹਿਰੇ ਵਾਲੇ ਦਿਨ ਦੀ ਜਾਂ ਤੋਂ ਇੱਕ ਦਿਨ ਪਹਿਲਾਂ ਦੀ ਵੀਡੀਓ ਆ। ਇਹ ਮੈਂ ਤਾਂ ਛੋਟਾ ਜਿਹਾ ਕਲਿੱਪ ਮੂਹਰੇ ਲਾਉਣ ਲੱਗਿਆ। ਹੁਣ ਅੱਧੇ ਵੀਰ ਭੈਣਾਂ ਨੇ ਕਹਿਣਾ ਵੀ ਭਾਈ ਇੰਨੀ ਵਾਰ ਮਾਲਾਂ ਜਾਇਆ ਆ, ਵੀਡੀਓ ਕਹੀ ਜਾਂਦਾ ਏ ਮੈਂ ਅੱਜ ਕੁੜੀ ਨੂੰ ਮਿਲਣ ਚੱਲਿਆ, ਹਨਾ। ਤਾਂ ਕਰਕੇ ਇਹ ਮੈਂ ਕਲਿੱਪ ਮੂਹਰੇ ਲਾਉਣ ਲੱਗਿਆ ਵੀ ਵੀਡੀਓ ਇਹ ਪੁਰਾਣੀ ਬਣੀ ਹੋਈ ਹੈ, ਕਿਸੇ ਕਾਰਨ ਕਰਕੇ ਮੇਰੇ ਤੇ ਛੱਡ ਨਹੀਂ ਹੋਈ। ਸੋ ਦੇਖੋ ਜੀ ਵੀਡੀਓ ਸਾਰੀ।
ਆ ਗਈ ਪਾਪਾ।
ਹੋਰ ਪਾਪਾ 2 ਦਿਨ ਬਾਅਦ ਯਾਦ ਆ ਗਈ ਧੀ ਦੀ।
ਕਿਆ ਕਰੀਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਹਰਗੁਣ ਵੀ ਬਰਾਤ ਗਈ ਸੀ। ਰਾਤ ਤਾਂ ਮੈਨੂੰ 2 ਵਜੇ ਕਹੇ, ਮੇਰੇ ਪਾਪਾ ਨੂੰ ਬੁਲਾ ਦੋ, ਮੈਨੂੰ ਲੈ ਕੇ ਬੈਠੂ, ਪਾਪਾ ਨੂੰ ਬੁਲਾ ਦੋ। ਬੋਲ ਬੋਲ ਕੇ ਦੱਸੇ ਮੈਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਮੈਂ ਆਇਆ ਹੋਇਆ ਸੀਗਾ ਜੀ ਰੋਪੜ, ਕੋਈ ਕੰਮ ਸੀਗਾ, ਪਰ ਹੁਣ ਇੱਥੋਂ ਤਾਂ ਚਲੋ ਮੈਂ ਹੋ ਗਿਆ ਵਿਹਲਾ। ਹੁਣ ਮੇਰਾ ਦਿਲ ਕਰਦਾ ਏ ਵੀ ਮੈਂ ਭਾਈ ਜਾਵਾਂ ਮਾਲਾਂ ਨੂੰ, ਹਨਾ। ਤੁਹਾਨੂੰ ਪਤਾ ਹੀ ਹੈ ਭਾਈ, ਇੱਕ ਤਮੰਨਾ ਹੁੰਦੀ ਹੈ ਨਾ ਬਾਪ ਦੀ ਵੀ ਆਪਣੇ ਭਾਈ ਬੱਚੇ ਨੂੰ ਦੇਖੀਏ ਜਾ ਕੇ। ਅੱਜ ਹੁਣ 3 ਦਿਨ ਹੋ ਗਏ ਜਾ ਨਹੀਂ ਹੋਇਆ ਹਰਗੁਣ ਕੋਲ, ਤੇ ਅੱਜ ਬਹੁਤ ਦਿਲ ਕਰਦਾ ਵੀ ਜਾ ਕੇ ਆਵਾਂ। ਕੰਮ ਤਾਂ ਇੱਕ ਦੋ ਹੋਰ ਵੀ ਤੇ, ਪਰ ਮੈਂ ਕਿਹਾ ਵੀ ਨਹੀਂ, ਕੋਈ ਗੱਲ ਨਹੀਂ, ਪਹਿਲਾਂ ਹੁਣ ਮਾਲਾਂ ਨੂੰ ਹੀ ਚੱਲਦੇ ਆ, ਹਨਾ। ਤੇ ਤਾਂ ਜੀ ਹੁਣ ਮਾਲਾਂ ਨੂੰ ਜਾਣ ਦੀ ਬਣਦੀ ਆ ਸਲਾਹ, ਮਾਲਾਂ ਜਾ ਕੇ ਮਿਲੀਏ ਆਪਣੇ ਸੋਹਣੇ ਜਿਹੇ ਪੁੱਤ ਨੂੰ, ਹਨਾ। ਤੇ ਜੈਸਮੀਨ ਦੀ ਲਈਏ ਭਾਈ ਖਬਰ ਕਿਵੇਂ ਠੀਕ ਆ। ਵੈਸੇ ਤਾਂ ਚਲੋ ਗੱਲ ਹੁੰਦੀ ਰਹਿੰਦੀ ਆ, ਪਰ ਇੱਕ ਲਹਿ ਦੀ ਉਹ ਤੜਫਣਾ ਜੀ ਹੁੰਦੀ, ਹਨਾ। ਜਦੋਂ ਬੰਦਾ ਆ ਜ਼ਿੰਦਗੀ ਦੇ ਆਹ ਵਾਲੇ ਪਾਰਟ ਵਿੱਚ ਆ ਜਾਂਦਾ, ਆਹ ਵਾਲੇ ਕਹਿ ਲਓ ਵੀ ਜ਼ਿੰਦਗੀ ਦਾ ਜਿਹੜਾ ਆਹ ਵਾਲਾ ਹਿੱਸਾ ਹੈ ਉਹਦੇ ਵਿੱਚ ਆ ਜਾਂਦਾ, ਜਦੋਂ ਬਾਪ ਬਣ ਜਾਂਦਾ, ਹਨਾ। ਜੈਸਮੀਨ ਜੀ ਮਾਂ ਬਣ ਗਈ, ਮੈਂ ਬਾਪ ਬਣ ਗਿਆ ਭਾਈ, ਹਨਾ। ਇੱਕ ਅਲੱਗ ਜੀ ਉਹ ਕਹਿ ਲਓ ਵੀ ਖੁਸ਼ੀ ਜੀ ਹੁੰਦੀ, ਹਨਾ। ਸੋ ਰਹਿ ਨਹੀਂ ਹੁੰਦਾ ਜੀ ਬੱਚੇ ਨੂੰ ਦੇਖੇ ਬਿਨਾਂ। ਵੈਸੇ ਤਾਂ ਵੀਡੀਓ ਕਾਲ ਤੇ ਦੇਖ ਲਈਦਾ ਏ, ਹਨਾ, ਜੈਸਮੀਨ ਦਿਖਾ ਦਿੰਦੀ ਆ ਵੀ ਆ ਖੇਲਦੀ ਆ ਜੀ, ਤੇ ਆ ਬੈਠੀ ਆ, ਦੇਖੋ ਅੱਖਾਂ ਖੋਲੀਆਂ ਹੋਈਆਂ ਐਨ, ਹਨਾ। ਪਰ ਫੇਰ ਵੀ ਇੱਕ ਚਾਹਨਾ ਜੀ ਦਿਲ ਦੀ, ਦਿਲ ਜਿਹਾ ਨਹੀਂ ਮਤਲਬ ਰਾਜੀ ਹੁੰਦਾ ਵੀ ਜਦ ਤੱਕ ਨਾ ਦੇਖ ਹੋਵੇ ਬੱਚਾ।
ਸੋ ਮੈਂ ਹੁਣ ਚੱਲਿਆ ਜੀ ਮਾਲਾਂ ਨੂੰ। ਉੱਥੇ ਉਹਨਾਂ ਨੂੰ ਕਿਸੇ ਨੂੰ ਨਹੀਂ ਮੈਨੂੰ ਲੱਗਦਾ ਪਤਾ ਸ਼ਾਇਦ ਵੀ ਉਹਨਾਂ ਨੇ ਆਉਣਾ ਹੈ ਵੀ ਰਵਿੰਦਰ ਨੇ। ਤੇ ਜਾ ਕੇ ਹੁਣ ਦੇਖਦੇ ਆ ਜੀ ਮਾਲਾਂ, ਮਿਲਦੇ ਆ ਆਪਣੇ ਲੱਡੂ ਨੂੰ, ਹਨਾ। ਸੋ ਬਣੇ ਰਹੋ ਜੀ ਵੀਡੀਓ ਦੇ ਨਾਲ, ਚੱਲਦੇ ਆ ਮਾਲਾਂ, ਮਿਲਦੇ ਆ ਤੁਹਾਨੂੰ ਫਿਰ ਮਾਲਾਂ ਜਾ ਕੇ ਜੀ।
ਕਰਦਾ ਹੁਣ ਤੂੰ ਬਣਾ ਲੈ।
ਬਣਾਉਂਦੀ ਹੈ।
ਓਏ ਲੱਡੂ, ਖੋਲੋ ਅੱਖਾਂ। ਪਾਪਾ ਆ ਗਏ, ਪਾਪਾ।
ਹਾਂ, ਪਾਪਾ 2 ਦਿਨ ਬਾਅਦ ਯਾਦ ਆ ਗਈ ਧੀ ਦੀ।
ਕਿਆ ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਹਰਗੁਣ ਵੀ ਬਰਾਗ ਗਈ ਤੀ। ਰਾਤ ਤਾਂ ਮੈਨੂੰ 2 ਵਜੇ ਕਹੇ, ਮੇਰੇ ਪਾਪਾ ਨੂੰ ਬੁਲਾ ਦੋ, ਮੈਨੂੰ ਲੈ ਕੇ ਬੈਠੂ, ਪਾਪਾ ਨੂੰ ਬੁਲਾ ਦੋ। ਬੋਲ ਬੋਲ ਕੇ ਦੱਸੇ ਮੈਨੂੰ। ਮੈਂ ਪੁੱਤ ਕੋਈ ਨਾ, ਪਾਪਾ ਕੋਲ ਚਲੇ ਹੀ ਜਾਣਾ ਤਾਂ।
ਸਹੀ ਗੱਲ ਆ। ਬਸ ਵੈਸੇ
ਨਹੀਂ, ਜੀ ਤਾਂ ਬਹੁਤ ਕਰਦਾ ਤਾ ਜੀ ਮੰਮੀ ਆਉਣ ਨੂੰ।
ਹਾਂ।
ਪਰ ਹੁਣ ਕਈ ਵਾਰ ਕਈ ਵਾਰ, ਹਾਂਜੀ, ਕਬੀਲਦਾਰੀਆਂ, ਕਈ ਵਾਰ ਕੋਈ ਕੰਮ ਇਹੋ ਜਿਹਾ ਹੋ ਜਾਂਦਾ ਨਾ ਜੀ, ਤੇ ਫਿਰ ਤੁਹਾਨੂੰ ਪਤਾ ਸਿਸਟਮ ਇਹੋ ਜਿਹਾ ਹੋ ਜਾਂਦਾ।
ਕਬੀਲਦਾਰੀਆਂ। ਬਾਈ।
ਹਾਂਜੀ ਹਾਂ।
ਸਾਰਾ ਕੁਝ ਦੇਖਣਾ ਪੈਂਦਾ ਹੁਣ ਕਿਆ।
ਥੋੜੀ ਜਿਹੀ ਇੱਕ ਮੱਝ ਉਲਝੀ ਵੀ ਤੀ ਜੀ, ਉਹਦੇ ਕਰਕੇ ਆ ਨਹੀਂ ਸਕਿਆ ਜੀ ਮੈਂ।
ਉਹਦੇ ਵੀ ਵਿਚਾਰੀ ਦਾ ਹੈ ਨਾ, ਚਲੋ ਵਾਹਿਗੁਰੂ ਨੇ ਠੀਕ ਕਰਤੀ ਬਸ ਇੰਨਾ ਕਾ।
ਹਾਂਜੀ, ਹਾਂ, ਬਿਲਕੁਲ।
ਵੀ ਦੇਖ ਇਹਨਾਂ ਨੇ ਕਿਹੜੇ ਹੈ ਨਾ ਬੋਲ ਕੇ ਦੱਸਣਾ ਵੀ ਸਾਨੂੰ ਆਹ ਤਕਲੀਫ ਆ।
ਉਹੀ ਤਾਂ ਹੈ ਜੀ।
ਹੈਂ, ਇਹਨਾਂ ਦੀ ਆਵਾਜ਼ ਪਰਮਾਤਮਾ ਹੀ ਸੁਣਦਾ।
ਪਰਮਾਤਮਾ ਹੀ ਸੁਣਦਾ।
ਹਾਂ।
ਨਹੀਂ, ਹੁਣ ਸੁੱਤੀ ਪਈ ਕਿ ਜਾਗ? ਰਾਤ ਨੂੰ ਤਾਂ ਐਸੀਆਂ ਅੱਖਾਂ ਖੋਲ ਕੇ ਦੇਖਦੀ ਆ ਸਾਰਾ ਕੁਛ ਆਲਾ ਦੁਆਲਾ।
ਮੈਂ ਮਾਸੀ ਜਿੱਥੇ ਤੱਕ ਨੋਟ ਕਰਿਆ ਨਾ, ਥੋੜਾ ਜਿਹਾ ਲਾਈਟ ਤੇ ਚੱਲਦੀ ਆ ਇਹ।
ਲਾਈਟ ਤੇ ਨਿਆਣਾ ਚੱਲਦਾ ਹੀ ਆ।
ਅੱਖਾਂ 'ਚ ਪੈਂਦੀ ਸੀ।
ਨਿਆਣਾ ਚੱਲਦਾ ਹੀ ਲਾਈਟ।
ਤਾਂ ਹੀ, ਹਾਂਜੀ।
ਥੋੜਾ ਜਿਹਾ ਤਾਂ ਕਰਦਾ ਹੀ।
ਲਾਈਟ ਬੰਦ ਹੋਈ ਨਹੀਂ, ਜਦੇ ਖੋਲ ਲੈਂਦੀ।
ਫੇਰ ਖੋਲ ਲੈਂਦੀ ਹੈ।
ਵੈਸੇ ਰਵਿੰਦਰ, ਤੇਰੇ ਘਰ ਮਨ ਨਹੀਂ ਆਏ ਕਰਿਆ ਨਹੀਂ ਮਨ ਇੱਕ ਦੋ ਵਾਰ ਵੀ ਹਾਏ ਮੈਂ ਜਾ ਕੇ ਦੇਖਾਂ, ਮੈਂ ਜਾ ਕੇ ਦੇਖਾਂ।
ਉਹੀ ਤਾਂ ਕਹਿੰਦਾ ਜੀ, ਦਿਲ ਤਾਂ ਬਹੁਤ ਹੌਲ ਜਿਹਾ, ਹੋਰ ਜੀ ਹੋਰ।
ਹੌਲ ਜਿਹਾ ਤਾਂ ਬਹੁਤ ਪੈਂਦਾ ਹੈ।
ਹੁਣ ਵੀ ਮੈਂ ਤਾਂ ਰੋਪੜ ਗਿਆ ਹੋਇਆ ਤਾ, ਮੈਂ ਉੱਥੇ ਤਾਂ ਸਿੱਧਾ ਹੀ ਇੱਧਰ ਨੂੰ ਆਇਆ ਮੈਂ ਕਿਹਾ।
ਪਤਾ ਹੁਣ ਜਿਵੇਂ ਮੇਰੇ ਕੋਲ ਰਹਿੰਦੀ ਆ, ਹੁਣ ਰਾਤ ਨੂੰ ਵੀ ਮੇਰੇ ਕੋਲ ਰਹਿੰਦੀ ਆ। ਹਾਂਜੀ। ਜਿਵੇਂ ਮੈਂ ਦਿਨ 'ਚ ਜੇ ਕੋਈ ਕੰਮ ਕਰਨ ਵੀ ਲੱਗ ਜਾਂ, ਹੈਂ? ਆ ਤੇਰਾ ਜਠਾਣੀ ਲੱਤਾਂ 'ਚ ਲਈ ਜਾਂਦੀ ਆ।
ਚਾਹ ਡੁੱਲ ਗਈ ਜੀ।
ਕਿਆ ਗੱਲ ਹੋਈ? ਲੱਤ ਕਾਹਤੇ ਚਲਾਉਂਦੀ ਆ?
ਮੈਂ ਕੁਛ ਕਹਿਣ ਲੱਗੀ ਸੀਗੀ ਮੰਮੀ ਨੂੰ।
ਕਿਆ ਮੰਮੀ, ਦੱਸ, ਦੀਦੀ ਦੱਸ।
ਮੈਂ ਕਿਹਾ ਬਚ ਗਈ, ਹੁਣ ਤਾਂ ਮਾਰੇ ਕੱਪ ਨੂੰ।
ਮੰਮੀ ਵੀ ਕਾਦੀ ਰੱਖੀ ਬੈਠੀ ਕੁੱਟ ਕੇ ਚਾਹ ਨਹੀਂ ਫਟਾਫਟ ਪੀ ਲੈ।
ਮੈਂ ਕਿੱਥੇ ਬੈਠੀ ਆ? ਦੇਖ ਲੈ ਰਵਿੰਦਰ, ਮੈਂ ਕਿੱਥੇ ਬੈਠੀ ਆ?
ਅੱਛਾ, ਲੱਤ ਵੱਜ ਗਈ ਸੀ।
ਲੱਤ ਦੇ ਕਿੱਥੇ ਮਾਰੀ?
ਨਾ।
ਉਹ ਮੇਰੀ ਗੱਲ ਪੂਰੀ ਹੋਣ, ਜੇ ਮੈਂ ਕੁਛ ਕਰ ਰਹੀ, ਮੈਨੂੰ ਜਾਂ ਯਾਦ ਆ ਗਿਆ ਨਹੀਂ, ਮੈਂ ਦੇਖਾਂ ਵੀ ਕਿਤੇ ਉੱਠ ਤਾਂ ਨਹੀਂ ਗਈ।
ਹਾਂ, ਵੈਸੇ ਇੱਕ ਗੱਲ ਆ, ਜਿੱਦਣ ਇਹਨੇ ਜਾਣਾ ਹੈ, ਤੇਰਾ ਦਿਲ ਨਹੀਂ ਲੱਗਣਾ।
ਹਾਂ। ਹਾਂਜੀ, ਹਾਂ।
ਔਰ ਮੇਰਾ ਅੰਗਦ ਬਿਨਾ ਜੀ ਨਹੀਂ ਤੀ ਲੱਗਿਆ। ਜੀ ਮੈਂ ਉਹਦੇ ਕੋਲ ਰਹੀ ਤੀ 5-6 ਦਿਨ।
ਹਾਂ, ਉਹ ਤਾਂ ਰਹੇ ਤਾਂ 5-6 ਦਿਨ, ਇਹਨੇ ਤਾਂ ਕਈ ਦਿਨ ਲੱਗੇ ਇਹਨਾਂ ਨੇ, ਤੇਰਾ ਮਨ ਦੇਖੀ ਕਿੱਕਣਾ ਕਰਨਾ।
ਲੈ, ਮੈਂ ਤਾਂ ਚੱਕ ਲਿਆਉਣੀ ਫੂਲ ਤੋਂ, ਮੈਨੂੰ ਕਿਹੜਾ ਕੋਈ ਰੋਕਣ ਲੱਗਿਆ।
ਸਿਕਿਉਰਿਟੀ ਗਾਰਡ ਨਹੀਂ ਰੱਖੋਗੇ ਅਸੀਂ?
ਲੈ, ਲੈ ਲੈ।
ਐਵੇਂ ਕਿਵੇਂ ਆ?
ਚਲੋ, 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 ਆਪਾਂ ਅੱਛੇ ਤੋੜਦੇ ਆ, ਚਲੋ।
ਲੈ ਵੀ ਜਾਣੀ।
ਮੈਨੂੰ ਮੇਰੀ ਕੁੜੀ ਤੇ ਮਾਣਾ ਜਦੇ ਭੇਜੂਗੀ।
ਆ ਜੂਗੀ ਪੁੱਤ, ਆ ਜੇ ਕਰੀ।
ਹਾਂ। ਬੜੀ ਹੋ ਕੇ ਪੁੱਤ।
ਮੈਨੂੰ ਪਤਾ ਹੈ।
ਕਹਿ ਨਾਨੀ ਜੀ, ਮੈਂ ਤੁਰਨ ਲੱਗ ਜਾਣਾ ਇੱਕ ਮਹੀਨੇ ਤੱਕ, ਮੈਂ ਭੱਜਿਆ ਕਰਨਾ।
ਖੇਤਾਂ ਨੂੰ ਲੈ ਜਾਏਗਾ।
ਲੈ, ਇਹ ਤਾਂ ਇੱਕ ਫੋਨ ਮਾਰਿਆ ਕਰਨਾ, ਜਦੇ ਮੈਂ ਲੈ ਆਇਆ ਕਰਨੀ ਹੈ।
ਵੀ ਆ ਗਈ ਮੈਂ ਬਸ।
ਆਹਮੋ ਸਾਹਮਣੀ
ਜਿਹਨੂੰ ਮਰਜ਼ੀ ਭੇਜਿਆ ਮਾਮੇ ਨੇ ਹੁਣ ਜਦ ਤੱਕ ਦਾ ਪੂਰਾ ਟ੍ਰੈਂਡ।
ਹਾਂ ਜੀ ਹਾਂ, ਹੋਰ।
ਆਪਣਾ ਬਿਠਾ ਲਿਆ।
ਮਾਮੇ ਕੇ ਪਰ ਵਿਚਾਰੇ ਕਾ ਉਦੋਂ ਹੋ ਮਾੜੀ ਗਈ, ਮਾਮਾ ਕਹਿੰਦਾ ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ, ਮੈਨੂੰ ਪਿੰਡ ਚੋਂ ਪਤਾ ਲੱਗਿਆ।
ਮੈਂ ਮਾਮਾ ਬਣ ਗਿਆ।
ਹੋਰ ਸਾਰੇ ਮੁੰਡਿਆਂ ਨੂੰ ਨਿਆਣਿਆਂ ਨੂੰ ਪਤਾ ਤਾਂ, ਕਹਿੰਦਾ ਵੀ ਮੈਨੂੰ ਪਤਾ ਹੀ ਨਹੀਂ ਲੱਗਿਆ।
ਕੱਲ ਅਗਲੇ ਪਾਰਟੀ ਦੇ ਕੇ ਆੜੀਆਂ ਨੂੰ।
ਲੈ ਅੱਛਾ ਜੀ।
ਹਾਂ, ਮਜ਼ਾਕ ਦੀ ਗੱਲ ਨਹੀਂ।
ਪਰਸੋਂ ਜਦਣ ਆਈ ਆ ਘਰੇ।
ਹਾਂਜੀ।
ਮੈਨੂੰ ਕੰਨ 'ਚ ਕਹਿੰਦਾ, ਆੜੀ ਐ ਕਹਿੰਦੇ ਤੇ ਵੀ ਜਦ ਤੇਰੀ ਭਾਣਜੀ ਘਰੇ ਆ ਗਈ ਅਸੀਂ ਆ ਜੂਗੇ। ਮੈਂ ਕਿਹਾ ਪੁੱਤ ਇਨਫੈਕਸ਼ਨ ਜਿਹਾ ਤੇ ਡਰ, ਤੂੰ ਬਾਅਦ 'ਚ ਇੱਕ ਦਿਖਾ ਦੀ ਕਿ
ਮੈਂ ਕਿਹਾ ਦੀਦੀ ਨੂੰ ਮਿਲਣਾ ਤਾਂ।
ਅੱਛਾ।
ਰਾਤ ਦੇ ਪਾਪਾ ਦੇ ਪੈਸੇ ਲੈ ਕੇ ਕਹਿੰਦਾ ਮੈਂ ਪਾਰਟੀ ਦੇਣੀ ਆ, ਫਿਰ ਪਾਰਟੀ ਕਰਕੇ ਆਇਆ।
ਅੱਛਾ ਜੀ।
ਕਹਿੰਦਾ ਹੁਣ ਕਹਿੰਦੇ ਅਸੀਂ ਆਉਂਗੇ ਦੇਖਣ। ਮੈਂ ਕਿਹਾ ਕੋਈ ਨਾ।
200 ਰੁਪਇਆ ਲੈ ਕੇ, ਮੈਂ ਕਿਹਾ ਵਿੱਚ ਤੇ 100 ਰੁਪਇਆ ਆਪ ਖਾ ਕੇ 100 ਨਾਣਿਆਂ ਦਾ, ਚਲੋ ਜੀ।
ਨਾ ਨਾ, ਐ ਤਾਂ ਬਰਾਬਰ ਖਾਂਦਾ।
ਨਹੀਂ ਚਲੋ, ਐਂ ਤਾਂ ਦੇਖ ਲਓ ਭਾਈ, ਮਾਮਾ ਪਾਰਟੀ ਕਰਕੇ ਆਇਆ।
ਐ ਨਹੀਂ।
ਮਾਮਾ ਹੈ।
ਹਾਂ।
ਮਾਮਾ ਕਹਾਣਾ ਸੌਖਾ ਪਿਆ।
ਸਹੀ ਗੱਲ ਹੈ ਜੀ।
ਉਧਰ ਨਾਨਾ ਕਿਹੜਾ ਕਹਾਣਾ ਸੌਖਾ ਪਿਆ। ਨਾਨੇ ਨੇ ਇੱਕ ਗੱਲ ਆ, ਸ਼ੁਭਰੀਤ ਦੀ ਜ਼ਿੰਮੇਵਾਰੀ ਪੂਰੀ ਸਾਂਭੀ, ਹੁਣ ਕੋਲੇ ਨਹੀਂ ਬਹਿੰਦਾ।
ਵਿਚਾਰਾ ਬਿਜ਼ੀ ਚੱਲ ਰਿਹਾ।
ਨਾਨਾ ਲੈ, ਨਾਨੇ ਨੂੰ ਕਮਰੇ 'ਚ ਜਗ੍ਹਾ ਹੀ ਨਹੀਂ ਮਿਲਦੀ ਬੈਠ।
ਬਾਕੀ ਦਾ ਦੂਰ ਵਾਲੇ ਜ਼ਿੰਮੇਵਾਰੀ।
ਚਾਹ ਦੀ ਟਰੇ ਵਿਹਲੀ ਹੋਈ ਆ ਨਾਨੇ ਵਾਸਤੇ।
ਉਹ ਲੱਡੂ।
ਮੰਮੀ, ਚਾਹ ਤੂੰ ਛੇਤੀ ਪੀ ਲਾ, ਇਹ ਨਾ ਹੋਵੇ ਮੈਨੂੰ ਫਿਰ ਤੈਨੂੰ ਕੋਈ ਗੱਲ ਕਹਿਣੀ ਹੋਵੇ ਤੇ।
ਪੀ ਲਈ ਮੈਂ ਤਾਂ।
ਉਹ ਲੱਡੂ।
ਕਿਆ ਕਰੀ ਜਾਂਦੀ ਮਾਸੀ? ਹਿੱਲ ਗਈ ਮਾਸੀ, ਹਿੱਲ ਗਈ।
ਕਿਆ ਹੋਇਆ ਜੀ?
ਮੈਨੂੰ ਪਤਾ।
ਡਾਕੇ ਪੈ ਗਏ।
ਮਾਣੋ ਬਿੱਲੀ ਆਈ, ਮਾਣੋ ਬਿੱਲੀ।
ਮਾਣੋ ਬਿੱਲੀ ਆ ਗਿਆ।
ਉਰੇ ਕਿਸੇ ਦੀ ਲੜਾਈ ਹੋਈ ਪਈ ਆ।
ਲੜਾਈ ਤਾਂ ਹੋਈ ਵੀ ਆ, ਹੋਰ ਤੇ ਮੰਮੀ ਪਾਪਾ ਰੁੱਸ ਗਏ।
ਅੱਛਾ ਜੀ।
ਜੈਸਮੀਨ ਕਹਿੰਦੀ ਇੱਧਰ ਨਾਨਾ ਨਾਨੀ ਰੁੱਸ ਪਏ ਜਿੱਧਰ ਦੀ ਕੁੜੀ ਆਈ ਆ।
ਉਧਰ ਮੰਮੀ ਪਾਪੇ ਦਾ ਵੀ ਯੁੱਧ, ਇੱਧਰ ਵੀ ਮੰਮੀ ਪਾਪੇ ਦਾ ਯੁੱਧ ਚੱਲੀ।
ਮੈਂ ਕਿਹਾ ਬਈ ਤੁਸੀਂ ਨਹੀਂ ਲੜਦੇ, ਦੇਖ ਲਾ ਦੋਹੇ ਜਾਣੇ ਹਨਾ।
ਨਾ।
ਉਹ ਜਮਾ ਤੇ
ਰਵਿੰਦਰ ਦੇ ਮੂੰਹ 'ਚ ਜ਼ਬਾਨ ਹੀ ਨਹੀਂ ਕਿਆ ਕਰੀ।
ਆ ਲੈ, ਆਪੇ ਆਪੇ ਦੱਸਣ ਲੱਗ ਗਈ।
ਤਾਂ ਹੀ ਤਾਂ ਮੈਂ ਕਹਿੰਦੀ ਹਾਂ, ਮੇਰੇ ਸਰਦਾਰ ਦੇ ਮੂੰਹ 'ਚ ਜ਼ਬਾਨ ਹੀ ਨਹੀਂ ਕਿਆ ਕਰੇ ਵਿਚਾਰਾ।
ਜੈਸਮੀਨ ਚ ਹੈ।
ਮੇਰੇ 'ਚ ਤਾਂ ਬਹੁਤ ਆ, ਹਨਾ ਰਵਿੰਦਰ?
ਐਡੀ ਲੰਬੀ ਵੇ, ਐਡੀ ਲੰਬੀ।
ਹਰੇਕ ਦੇ ਕਹਿ ਦਿੰਦੇ ਬੰਦੇ, ਇਸ ਬੰਦਿਆਂ ਦੇ ਜੀਭ
ਨਹੀਂ, ਇੱਕ ਤਾਂ ਸੱਚੀ ਗੱਲ ਦੱਸਾਂ, ਰਵਿੰਦਰ ਵੀ ਝੂਠ ਬੋਲੂਗਾ, ਉਹ ਵੀ ਬੋਲੂਗਾ, ਮੰਨ ਲਾ ਸੱਚਾਈ ਆ ਬੰਦਾ ਦੱਸੂਗਾ।
ਨਾ ਭਾਈ, ਮੈਂ ਆਪਾਂ ਤੇ
ਉਹਨਾਂ ਕੀ ਗੱਲ ਹੁੰਦੀ ਆ।
ਮੈਨੂੰ ਪਤਾ ਕਿਆ ਕਹੂਗਾ, ਜੇ ਕੋਈ ਹੌਲੀ ਗੱਲ ਕਰਨੀ ਵਾਲੀ, ਤੂੰ ਤਾਂ ਚਾਰ ਘਰਾਂ ਨੂੰ ਸੁਣਾਊਗੀ। ਹੈਂ, ਐਡੀ ਉੱਚੀ ਬੋਲਦੀ ਹੈ। ਤਾਂ ਦੀਦੀ ਦਾ ਵੀ ਆਹੀ ਕੰਮ ਹੁੰਦਾ ਹੁੰਦਾ, ਜਦ ਵੀਰ ਨਾਲ ਕਈ ਵਾਰ ਯੁੱਧ ਲੱਗਿਆ ਵਾ ਹੁੰਦਾ, ਐਨ ਸੁਣਦੀ ਹੁੰਦੀ ਬੋਲਦੀ।
ਇਹ ਦਾੜੀ ਚੁੱਭਦੀ ਹੈ।
ਨਹੀਂ, ਜੇ ਇਹਦੀ ਆਵਾਜ਼ ਉੱਚੀ ਹੋਈ, ਆਪਣੀ ਧੀ ਨੂੰ ਨਹੀਂ ਕਦੇ ਵੀ ਕਹਿ ਸਕਦਾ।
ਇਹਦੀ
ਮਾਸੀ ਜੀ, ਪਤਾ ਕਿਆ ਗੱਲ ਹੈ, ਇਹਦੇ ਤਾਂ ਸਾਨੂੰ ਕੋਈ ਸ਼ੱਕ ਹੀ ਨਹੀਂ ਵੀ ਉੱਚੀ ਹੋਊਗੀ। ਗੁਰਸੂਤੀ ਮਾਸੀ ਜੀ ਨੇ ਤਾਂ ਗੁੜਤੀ ਗੁੜਤੀ
ਲੈ ਲਾ ਦੇ ਲੈ ਬੇਬੇ।
ਨਹੀਂ ਬੋਲਣੇ ਨੂੰ ਮਾਂ ਬਾਪ ਵੀ ਬਥੇਰੇ ਫਿਰ।
ਲਾਂਭਾ ਨਹੀਂ ਦਿੰਦੇ, ਅਸੀਂ ਤਾਂ ਸਭ ਕਹਿੰਦੇ ਵੀ ਭਾਈ ਨਹੀਂ ਮੈਂ ਤਾਂ
ਨਹੀਂ, ਉਹ ਗੱਲ ਹੈ ਵੀ ਮਾਂ ਬਾਪ ਕਦੇ ਨਹੀਂ ਆਪਣੇ ਨਿਆਣੇ ਨੂੰ ਨਹੀਂ ਕਹੂਗਾ।
ਹਾਂ, ਇਹ ਉਹ ਗੱਲ ਹੈਗੀ ਆ ਰਵਿੰਦਰ, ਹੋਰਾਂ ਵਾਸਤੇ ਨਿਆਣਾ ਜਿਵੇਂ ਮਰਜ਼ੀ ਹੋਵੇ, ਪਰ ਮਾਂ ਵਾਸਤੇ ਬਸ ਹੀਰਾ ਹੁੰਦਾ ਮਾਂ ਬਾਪ ਆਪਣਾ ਨਿਆਣਾ।
ਬਾਪ ਵਾਸਤੇ ਲੱਤੀਆਂ ਦਾ ਜ਼ਿਆਦਾ ਹੀ ਨਹੀਂ ਆ। ਕਦੇ ਨਹੀਂ ਕਹਿੰਦਾ, ਕਦੇ ਨਹੀਂ ਇਹਨੇ ਖਾਣਾ।
ਪਰ ਧੀਆਂ ਕਰਦੀਆਂ ਬਾਪ ਦਾ ਹੀ ਜ਼ਿਆਦਾ ਆ, ਜੋ ਮਰਜ਼ੀ ਕਰ ਲੈਣ ਮਾਵਾਂ।
ਹੋਰ ਆ ਸ਼ੁਭਰੀਤ ਨੂੰ ਮੈਨੂੰ ਕਹਿੰਦੀ ਤੇਰਾ ਜੂਠਾ ਨਹੀਂ ਖਾਣਾ, ਆਪਣੇ ਡੈਡੀ ਦਾ ਜੂਠਾ ਖਾਂਦੀ ਆ ਮੈਂ।
ਤਾਂ ਹੀ ਕਹਿੰਦੇ ਧੀਆਂ ਬਾਪ ਜੋਗੀਆਂ ਹੈਗੀਆਂ ਵਾ, ਸਮਝ ਲਓ ਮੁੰਡੇ ਮਾਂ ਜੋਗੇ ਹੈਗੇ ਐ ਕਹਿ ਦਿੰਦੇ ਹੁੰਦੇ ਆ।
ਮੇਰਾ ਤਾਂ ਮੁੰਡਾ ਵੀ ਪਾਪਾ ਕਹਿੰਦਾ ਹੁਣੇ ਹੀ ਇਕੱਲੇ ਮੁੱਕ।
ਉਹ ਵੀ ਪਾਪਾ ਪਾਪਾ ਵੀ ਮੈਂ 3 ਵਜੇ ਆਏ ਬੋਲਦਾ ਹੁੰਦਾ ਏ, ਦੇਖ ਲਾ।
ਤੁਹਾਡੇ ਨਿਆਣੇ 3 ਵਜੇ ਉੱਠਦੇ?
ਪਤਾ ਨਹੀਂ, ਪੁੱਛ ਲਓ ਦੀਦੀ ਨੂੰ।
ਤੁਸੀਂ ਪਾਠ ਪੂਠ ਤਾਂ ਵੀ ਕਰਦੇ ਦੋ ਵਜੇ ਉੱਠ ਕੇ।
ਉੱਠਦਾ 3 ਵਜੇ ਹੀ ਆ।
ਇਹ ਆ ਵੀ ਤਾਂ 3 ਵਜੇ ਉੱਠੀ ਸੀ।
ਇਹ ਤਾਂ 1 ਵਜੇ ਤੇ ਉੱਠ ਜਾਂਦੀ ਆ, ਇਹ ਤਾਂ ਕੁਝ ਜ਼ਿਆਦਾ ਹੀ ਬਾਤ ਦੇਖੀਆਂ ਲੱਗਦੀ, 4:30 ਵਜੇ ਪਈ ਜਾਂਦੀ ਆ ਫਿਰ।
ਅੱਛਾ, ਤੜਕੇ ਨੂੰ ਹੈ ਜੀ?
ਹਾਂ, 1 ਵਜੇ।
ਉਹ ਫਿਰ ਤੁਹਾਡਾ ਉੱਠਣੇ ਦਾ ਟਾਈਮ ਹੁੰਦਾ।
ਇਹ ਇਸ ਟਾਈਮ ਵੀ ਇਹਦੀ ਪ੍ਰਮਾਤਮਾ ਨਾਲ ਮਤਲਬ ਜੁੜੀ ਹੋਈ ਆ, ਉਹ ਅੰਮ੍ਰਿਤ ਵੇਲੇ ਬੱਚਾ ਤਾਂ ਉੱਠਦਾ।
ਹਾਂਜੀ ਹਾਂ।
ਤੁਹਾਡੇ ਕੰਮ ਦੇ ਟਾਈਮ ਤੇ ਅਗਲੀ ਸੌ ਜਾਂਦੀ ਆ ਵੀ ਵਿੱਚ
ਘੰਟੇ ਘੰਟੇ ਬਾਅਦ ਉਹ ਦੁੱਧ ਲਈ ਜਾਂਦੀ ਆ। ਉਹ ਤੋਂ ਬਾਅਦ ਜਾਣੀ ਕਿ ਖੇਡਿਆ ਹੀ ਜਾਓ ਵੀ ਗੱਲਾਂ ਕਰੋ ਮੇਰੇ ਨਾਲ।
ਕੋਈ ਗੱਲਾਂ ਵਾਲੀ ਬੇਬੇ ਲੱਭਣੀ ਪੈਣੀ ਇਹਦੇ ਵਾਸਤੇ।
ਨਾ ਹੈਗੀ ਆ, ਮੰਮੀ ਨੂੰ ਉਹਦੀਆਂ ਗੱਲਾਂ ਤਾਂ ਬਹੁਤ ਆਉਂਦੀਆਂ।
ਇਹਨੇ ਵੀ ਮਗਰ ਲੱਗੇ ਗੱਲ ਰਵਿੰਦਰ ਦੇ, ਮੈਨੂੰ ਵੀ ਲੈ ਕੇ ਚੱਲ।
ਡਾਕਟਰ ਦੇ ਗਾਣੇ ਛੋਟਾ ਬਲੌਗਰ ਆ ਗਿਆ।
ਬਾਈ ਇਹ ਨਹੀਂ ਮੋਟਰਸਾਈਕਲ ਉੱਤੇ ਉਤਰੇ ਕਰਨਾ, ਮੋਟਰ ਦੁੱਧ ਵਾਲੇ ਪੱਤੇ।
ਜਿਵੇਂ ਨੂਰ ਬਣਾਉਂਦੀ ਹੁੰਦੀ ਆ।
ਜਦ ਵੀ ਕੁਛ ਨੇ ਚੱਕਦਾ ਆ ਕਰ ਲਾ ਦਿੰਦੀ ਆ। ਦੀਦੀ ਦਾ ਗਾਣਾ ਕਹਿੰਦਾ ਕੁੜੀ ਦੀ ਆਦਤ ਨਹੀਂ
ਨੂਰ ਤਾਂ ਸਾਤੇ ਇੰਨੀ ਹਲਾ ਹੋ ਗਈ ਤੀ ਨਾ ਜੀ, ਅਜੇ ਮਨਕੀਰਤ ਨਹੀਂ ਹੈ, ਮਨਕੀਰਤ ਦਾ ਚਲੋ ਹਜੇ ਛੋਟਾ। ਨੂਰ ਸਾਤੇ ਇੰਨੀ ਹਲਾ ਹੋ ਗਈ, ਕਿਸੇ ਨੇ ਮੋਟਰਸਾਈਕਲ ਚੱਕਣਾ ਪਹਿਲਾਂ ਇਹਨੂੰ ਗੇੜਾ ਦਵਾਉਂਗਾ ਤਾਂ ਛੱਡ ਕੇ ਫੇਰ ਜਾਊਂਗਾ।
ਪਹਿਲਾਂ ਇਹਨਾਂ ਚੌ ਚੌ ਚ ਨਾ ਗਜਾਈ ਵੀ ਬਹੁਤ।
ਫੇਰ ਇਹ ਇੱਕ ਹੋਰ ਆ, ਉਤਰ ਵੀ ਜਦੇ ਜਾਂਦੇ ਦੀ ਇੱਕ ਗੇੜਾ ਲਵਾ ਦੋ ਜੇ ਬੁਲਾਓ ਪੁੱਤ ਆ ਜਾ ਹੁਣ, ਬੱਚਾ ਦੇ ਆ ਜਾਣਾ। ਆਏ ਨਹੀਂ ਮਤਲਬ ਵੀ ਹਾਂ ਵੀ ਉਤਰਨਾ ਹੀ ਨਹੀਂ।
ਜਿੱਦ ਜੇ ਨਹੀਂ ਕਰਨੀ।
ਹਾਂਜੀ ਹਾਂ ਹਾਂ, ਪਰ ਜਾਣ ਨਹੀਂ ਦੇਣਾ ਜਦ ਤੱਕ ਇੱਕ ਗੇੜਾ ਨਹੀਂ ਦਵਾਉਂਦਾ, ਕੋਈ ਮਰਜ਼ੀ ਆ।
ਫਿਰ ਤਾਂ ਰੋਈ ਜਾਂਦੀ ਉੱਥੇ ਪੈ ਕੇ ਰੋਈ।
ਇਹਨੇ ਦੁੱਧ ਪਾਉਣ ਜਾਏ ਕਰਨ ਰਵਿੰਦਰ ਨਾਲ।
ਇੱਕ ਕੁਰਸੀ ਜੀ ਵਾਲਾ ਢੋਲ ਬੈਠਣ ਨੂੰ ਸੋਹਣਾ ਬਣਾ ਜਾ, ਇਹਦੇ ਨਾਲ ਹੀ ਘੁੰਮਾਈ ਪਾਪਾ
ਟੈਂਕੀ ਬਿਠਾ ਲਈ ਕਰਨੀ। ਚਲੋ ਭਾਈ, ਮੈਂ ਕਹਿੰਦਾ ਹੁਣ ਬਜਾ ਦੇ ਹੋਰ ਨੂੰ ਵੇ।
ਇਹਦਾ ਨਾ ਹੋਵੇ ਜਿਉਂ ਘਾਤੇ ਤੁਰੇ ਹਾਰ ਦੱਬੀ ਹੋ ਜਾਵੇ, ਦੱਬੀ ਹੋ ਜਾਵੇ ਬੰਦੇ ਨਾ।
ਉਹ ਲੱਡੂ ਉੱਠ ਜੋ, ਉਹ ਉੱਠ ਜਾ ਭਾਈ।
ਆ ਕੀ ਕਹਿੰਦੇ, ਕਿੱਕਣਾ ਦੇਖਦੀ ਹੈ, ਦੇਖੀ ਹੈਰਾਨਗੀ।
ਅੱਖਾਂ ਤਾਂ ਖੋਲਦੀ ਆ, ਪਰ ਉਹ ਥੋੜਾ ਜਿਹਾ ਲਾਈਟ ਕਰਕੇ ਉਹ ਕਰਦੀ ਹੈ ਜੀ।
ਹਾਂ।
ਨੂਰੂ, ਕਿਹਦੀ ਦੀਦੀ ਆ ਓਏ?
ਦੀਦੀ ਤਾਂ ਕਹਿੰਦੀ ਨਹੀਂ, ਕਹਿੰਦੀ ਵੀਰ ਜੀ ਹੈ।
ਆ।
ਵੀਰ ਜੀ।
ਦੀਦੀ ਦਾ
ਚੱਲ ਆਹੋ, ਕੋਈ ਨਾ।
ਇਹ ਉਹਦੇ ਭੁਲੇਖੇ ਚ ਕਹੀ ਜਾਂਦੇ ਨੇ, ਮੁੰਡੇ ਦੇ ਵੀਰ ਜੀ ਕਹੀ ਜਾਂਦੇ ਆਪਾਂ।
ਹੈਗਾ ਝੂਠ ਆ।
ਤਾਂ ਇਹ ਵੀ ਵੀਰ ਜੀ।
ਹਾਂ ਹਾਂ, ਉਹ ਹਾਂ, ਉਹ ਕਾਕੇ ਦੇ ਭੁਲੇਖੇ 'ਚ ਕਹੀ
ਉਹ ਜਿਹਦੇ ਜਿਹਨੇ ਸ਼ਬਦ ਨਹੀਂ ਕਰਦੇ ਆ ਹਨਾ, ਉਹ ਆ।
ਇਹ ਤਾਂ ਮਨਕੀਰਤ ਤੇ ਸਮਝਦੀ, ਕਹਿੰਦੀ ਵੀ ਕਿੱਥੇ ਜਾਣਾ, ਵੀਰ ਜੀ ਨੂੰ ਮਿਲਣ ਜਾਣਾ।
ਚੋਖੇ।
ਲੱਡੂ, ਲੱਡੂ, ਲੱਡੂ। ਸਾਨੂੰ ਤਾਂ ਇਹ ਵੀਰ ਜੀ ਤੇ ਘੱਟ ਨਹੀਂ ਹੈ। ਸਾਡੇ ਭਾਅ ਦਾ ਤਾਂ ਵੀਰ ਜੀ ਹੋ ਭਾਈ ਨੂਰ ਦਾ ਹੈ। ਨੂਰੂ, ਉਹ ਨੂਰੇ।
ਲੱਗਦਾ ਭੂਤ ਦੇਖਣ ਲੱਗੀ ਹੋਈ।
ਓਏ ਲੱਡੂ।
ਨਕਲੀ।
ਉੱਠ ਜਾ।
ਆਪਾਂ ਕਹਿੰਦੇ ਹੁੰਦੇ ਜੌਂ ਵਧਾਉਣੇ ਆ, ਇੱਧਰ ਕਹਿੰਦੇ ਭੂੰਡ ਨਹੀਂ ਗਿਰਨ ਜਾਣੇ।
ਭੂੰਡ।
ਕੌਣ?
ਸ਼ੁਭ।
ਸ਼ੁਭਰੀਤ ਕਹਿੰਦੀ ਆ।
ਕਿਸੇ ਨੇ ਉਹਨੂੰ ਦੱਸਿਆ ਹੋਣਾ।
ਕਾ ਪਤਾ ਨਹੀਂ ਕਾਹਤੇ ਗਿਆ।
ਪਤਾ ਨਹੀਂ ਕਾਹਤੇ ਇਹਨੇ ਕਿਆ ਸੋਚਿਆ ਨੇ, ਕਿਆ ਕਹਿੰਦੀ।
ਭੂੰਡ ਗੇਰ ਕੇ ਆਉਣੇ, ਕਹਿੰਦੀ ਚਲੋ ਭੂੰਡ।
ਭੂੰਡ ਗੇਰ ਕੇ ਆਈਏ ਚਲੋ।
ਸੁਣ ਕੇ ਆਈ।
ਭੂੰਡ ਦੇਖ ਲੈਣਾ ਜਮਾਂ ਪਰ।
ਹਾਂ।
ਆਹੋ, ਇਹ ਹੋਇਆ ਹੋਣਾ।
ਕਈ ਵਾਰ ਨਿਆਣੇ ਗਲਤ ਸੁਣ ਗਿਆ ਤਾਂ ਉਹਨੂੰ। ਇਹ ਵੀ ਹੋ ਸਕਦਾ।
ਤੁਸੀਂ ਤਾਂ ਕੱਲ ਵਧਾਤੇ ਮੰਮੀ, ਹਨਾ?
ਹੁਣ ਹੈ ਕਿੱਥੇ ਸ਼ੁਭ?
ਹਾਂ।
ਔਰ ਅਸੀਂ ਵੀ ਕੱਲੇ ਵਧਾਏ ਜੀ ਵੈਸੇ ਤਾਂ।
ਅੱਛਾ, ਕਈਆਂ ਦੇ ਅੱਜ ਦੁਸਹਿਰੇ ਵਾਲੇ ਦਿਨ ਕਰ।
ਹਾਂਜੀ ਹਾਂ, ਸਾਡੇ ਜੌਂ ਤਾਂ
ਸਾਡੇ ਦੁਸਹਿਰੇ ਵਾਲੇ ਦਿਨ।
ਸਾਡੇ ਜੌਂ ਤਾਂ ਕੱਲ ਵਧਾ ਤੇ ਮੱਥਾ ਅੱਜ ਟੇਕਿਆ ਤੇ ਬਾਕੀ
ਸਾਡੇ ਵੀ ਦੁਸਹਿਰੇ ਵਾਲੇ ਦਿਨ ਕਰਦੇ ਉੱਥੇ ਮਨ ਮਰਜ਼ੀ।
ਸਾਡੇ ਮੇਰੇ।
ਵੈਸੇ ਇੱਕ ਗੱਲ ਆ, ਦੇਖ ਕੁੜੀਆਂ ਇੱਥੇ ਕਹੋਗੇ ਉਹ ਸਾਡੇ ਉੱਥੇ, ਸਾਡੇ ਉੱਥੇ ਹੁੰਦਾ ਕੋਈ ਵੀ ਨਹੀਂ। ਉਹ ਕੰਮ ਆ, ਹੁੰਦਾ ਕੋਈ ਵੀ ਨਹੀਂ ਹੈਗਾ ਉੱਥੇ ਵੀ। ਸੱਤੇ ਹੋ ਕੇ ਘਰ ਆ ਕੇ ਇੱਥੇ ਸਾਰੇ ਕੰਮ ਸਾਡੇ ਉੱਥੇ ਆਏ ਕਰਦੇ।
ਉੱਥੇ ਕਹੋਗੇ, ਹਾਂ ਭਾਈ। ਹੁਣ ਤੇਰੇ ਘਰੇ ਹਾਲ ਚਾਲ ਠੀਕ ਆ?
ਹਾਂ।
ਐ ਨਹੀਂ ਕਹਿੰਦੇ।
ਸਾਡੇ ਉੱਥੇ ਆਏ।
ਇੱਥੇ ਕਹਿਣਗੇ, ਹਾਂ ਕੁੜੇ, ਤੇਰੇ ਘਰ ਹਾਲ ਚਾਲ ਠੀਕ ਆ, ਪੇਕੇ ਘਰ?
ਉਹ ਲੱਡੂ, ਉੱਠ ਜਾ। ਇੱਕ ਅੱਖ ਖੋਲ ਕੇ ਦੇਖਦੀ ਆ ਵੀ ਲਾਈਟ ਤਾਂ ਨਹੀਂ ਫੜਦੀ।
ਉਹ ਦੇ ਪਛਾਣਦੀ ਆ।
ਪਛਾਣਦੀ ਆ ਇਹ।
ਤੁਹਾਡੇ ਵਾਂਗ ਨੱਕ ਪੂਰਾ ਬਣਾਉਂਦੀ ਆ ਯਾਰ।
ਲੈ, ਇਹ ਬਸ ਇਹ ਨੱਕੇ ਦੇਖਦੀ ਆ।
ਅਗਲੇ ਦੀ ਭੂਆ ਕਹਿ ਗਈ, ਉਹ ਵੀ ਵਿਚਾਰੀ ਕਹੀ ਜਾਂਦੀ ਆ ਹੁਣ ਵੀ ਬਿੰਦੇ ਮੰਗਣਾ ਨੱਕ ਲਾਊਗੀ, ਬਿੰਦੇ ਮੰਗਣਾ ਨੱਕ ਚੜਾਊਗੀ।
ਇੰਨੇ ਦੀ
ਇਹ ਤਾਂ ਐ ਰਹਿੰਦਾ, ਐ ਰਹਿੰਦਾ।
ਕੇ ਵੀ ਕਹਿੰਦੇ।
ਇਹ ਆਪਾਂ ਨਾ ਵੈਸੇ ਚੌ ਚੌ ਚ ਸਾਰੇ ਕਸੂਤੀ ਦੇਣਾ ਹੀ ਭੁੱਲ ਗਏ। ਮੈਂ ਤਾਂ ਆਪਣੇ ਆਪ ਚ ਤਾਂ ਦੁੱਧ ਪਿਲਾਇਆ ਤਾ ਇਹਨੂੰ।
ਹਾਂ।
ਚਲੋ ਕੋਈ ਨੀ।
ਕੋਈ ਨਾ, ਗੁਰਸੁੱਤੀ ਹੋ।
ਜਿੱਦਾਂ ਹੁਕਮ ਹੋਇਆ ਮਹਾਰਾਜ ਦਾ, ਉਦਾਂ ਉਦਾਂ ਹੀ।
ਹਾਂ, ਉਹ ਗੁਰਸੁੱਤੀ ਹੋ ਗਈ ਸਮਝ।
ਨੂਰ ਨੂੰ ਪਹਿਲਾਂ ਜੱਗੀ ਨੇ ਦਿੱਤੀ, ਫਿਰ ਬਿੰਦੇ ਬਾਜੀ ਨੇ ਦੇ ਦਿੱਤੀ, ਫਿਰ ਨਿੱਕਾ ਦੀ ਨੇ ਦੇ ਦਿੱਤੀ।
ਬਸ, ਬਸ।
ਰੱਜੀ ਦੀਦੀ ਕਹਿੰਦੀ ਮੈਂ ਵੀ ਹੱਥ ਲਾਈ ਜਾਵਾਂ, ਮੈਂ ਕਾਹਤੇ ਪਿੱਛੇ ਰਹਿਣਾ। ਸਾਰਿਆਂ ਨੇ ਦੇਤੀ ਵਾਰੀ ਵਾਰੀ।
ਮੈਂ ਇਹਨਾਂ ਨੂੰ ਪਹਿਲਾਂ ਕਹੀ ਗਈ ਨਾਲੇ ਵੀ ਭਾਈ ਤੁਸੀਂ ਸਾਰਾ ਸਮਾਨ ਪਾ ਲਿਆ? ਕਹਿੰਦੀ ਹਾਂ ਪਾ ਲਿਆ ਸੀ। ਵੀ ਮਤਲਬ
ਸ਼ਾਇਦ ਪਤਾ ਨਹੀਂ ਪਾਇਆ ਤਾਂ ਪਤਾ ਨਹੀਂ।
ਸ਼ਾਇਦ ਨਹੀਂ ਪਾਇਆ ਸੀਗਾ।
ਹਾਂ।
ਮੈਂ ਚੱਲ ਕੋਈ ਨਾ ਲੈ ਲੂੰਗੀ, ਵੀ ਹਜੇ ਟਾਈਮ ਆ, ਇੱਕਦਮ ਟਾਈਮ ਆ ਗਿਆ।
ਉਹ ਅਸਲ ਵਿੱਚ ਨਾ ਗੱਲ ਸਾਰੀ ਉੱਥੇ ਹੀ ਆ ਗਈ ਫੇਰ। ਉਹ ਆਪਾਂ ਨੂੰ ਕਿਹੜਾ ਪਤਾ ਤਾ ਜੀ ਵੀ ਹੁਣ ਇਹ ਦਰਦ ਮਤਲਬ ਦੂਜੀ ਉੱਠੀ ਵੀ ਆ। ਅਸੀਂ ਤਾਂ ਉਦਾਂ ਗਏ ਹੋਏ ਤੇ ਜੀ।
ਵੀ ਚੱਲ ਮਾੜੀ ਮੋਟੀ ਪ੍ਰੋਬਲਮ ਹੁੰਦੀ
ਵੀ ਹਾਂ ਜੀ ਹਾਂ, ਕਿਉਂਕਿ ਡੇਟ ਹਜੇ ਲੇਟ ਤੀ ਜੀ ਮਿਲੀ ਹੋਈ।
ਪਰ ਉਹਦਾ ਜਦੇ ਪਤਾ ਲੱਗਿਆ ਵੀ ਭਾਈ ਲਿਆਓ ਜਲਦੀ ਸਰਾਣੇ ਸਰੂਣੇ, ਕੰਬਲ, ਕੱਪੜੇ ਨਿਆਣੇ ਦੇ।
ਮਾਸੀ ਕਹ ਹਾਏ ਹਾਏ ਵੇ ਕੱਪੜੇ, ਹਾਏ ਹਾਏ ਵੇ ਕੱਪੜੇ।
ਮੈਂ ਬੈਗ ਲੈ ਕੇ ਅੰਦਰ ਵੜਿਆ ਜੀ, ਮਾਸੀ ਕਹਿੰਦੇ ਜਲਦੀ ਲਿਆ ਕੱਪੜੇ, ਜਲਦੀ ਕਰ ਅੰਦਰ ਮੰਗਾਉਂਦੇ। ਉਹ ਮੈਂ ਕਿਹਾ ਯਾਰ ਹੱਦ ਹੋ ਗਈ, ਇਹ ਹੁਣ ਤਾਂ ਅਸੀਂ ਗਏ ਉਰੇ ਤੇ ਹੈ। ਡਾਕਟਰ ਸੱਚੀ ਉਹ ਮੰਮੀ ਸਾਨੂੰ ਉਹਨਾਂ ਨੇ ਐਂ ਕਿਹਾ ਤਾ, ਕਹਿੰਦੇ ਵੀ 10 ਤੇ 12 ਘੰਟੇ ਲੱਗ ਜਾਣੇ।
ਹਾਂ, ਇਹ ਕੁਦਰਤ।
12 ਤੋਂ 18 ਘੰਟੇ ਲੱਗ ਸਕਦੇ ਕਹਿੰਦੇ।
ਤੇ
ਹਾਂ, ਇਹ ਵੀ ਮੈਨੂੰ ਜਾਂਦੀ ਸਾਰ ਕਿ ਬਸ ਕਰਾ ਦੇ ਆਪਰੇਸ਼ਨ, ਬਹੁਤ ਟਾਈਮ ਲੱਗ ਜਾਣਾ। ਮੈਂ ਕੁਛ ਨਹੀਂ ਹੁੰਦਾ।
ਮੇਰਾ ਨਾ ਦਿਲ ਚੱਕਦਾ ਹੁੰਦਾ ਨਾ, ਉਹ ਕਹਿੰਦੀ ਵੀ 6 ਘੰਟੇ ਤਾਂ ਤੈਨੂੰ ਲੱਗਣੇ।
ਉਹ ਦੂਈ ਨੇ ਕਹਿ ਤਾ ਨਾ।
ਦਰਦ ਦੇ ਵਿੱਚ ਮੈਂ 6 ਘੰਟੇ ਕਿੱਥੇ ਕੱਟੂ?
ਨਹੀਂ,
ਤੁਸੀਂ ਸਾਰੇ ਛੱਡ ਦਿਓ ਆਪਣੀਆਂ ਗੱਲਾਂ, ਤੁਸੀਂ ਪਾਪਾ ਦਾ ਸੋਚੋ। ਪਾਪਾ ਨੂੰ ਫੋਨ ਕਰ ਕਰਕੇ, ਬਸ ਕੁੜੀ ਤੇਰੀ ਗਈ, ਡਿਸੀਜਨ ਨਹੀਂ ਲੈਂਦਾ। ਆਇਓ ਕਹੀ ਆ, ਮੈਂ ਤਾਂ ਪਾਪਾ ਨੂੰ ਡਿਸੀਜਨ ਨਹੀਂ।
ਲੈ ਹੁਣ ਤੁਸੀਂ ਯਕੀਨ ਨਹੀਂ ਕਰੋਗੇ, ਕਹਿੰਦੇ ਵੀ ਜੇ ਬੰਦਾ ਝੂਠ ਬੋਲਦਾ ਤਾਂ ਪਰਮਾਤਮਾ ਜਾਣਦਾ ਹੀ ਆ।
ਹਾਂਜੀ।
ਜਿੱਦਣ ਜੈਸਮੀਨ ਨੇ ਹੋਣਾ ਤਾਂ ਉਦਣ ਸਾਡੇ ਨਾਲ ਵੀ ਆਹੀ ਕੁਛ ਹੋਇਆ। ਮਤਲਬ ਜੈਸਮੀਨ ਹੋ ਗਈ, ਪਾਪਾ ਤੇਰੇ ਪਹਿਲਾਂ ਬਾਅਦ ਚ ਆ ਕੇ ਲੈ ਕੇ ਗਏ ਆ ਘਰ ਤੇ।
ਹਾਂ।
ਕੱਪੜੇ ਬਾਅਦ ਚ ਲੈ ਕੇ ਗਏ ਆ ਕੇ।
ਜਦ ਅਸੀਂ ਚਮਕੌਰ ਦੀ ਨਹਿਰ ਟੱਪੇ ਤੇ ਜਦ ਮੈਂ ਇਹਨੂੰ ਫੋਨ ਕਰਿਆ, ਇਹ ਕਹਿੰਦਾ ਅਸੀਂ ਤਾਂ ਘਰੇ ਆ ਮਾਸੀ ਜੀ।
ਮੈਂ ਕਿਹਾ ਜੀ, ਅਸੀਂ ਤਾਂ ਉਹ ਕਰਨ ਆਏ ਵੀ ਬੜੇ।
ਹਾਂ, ਮੈਂ ਕਿਹਾ ਵੀ ਲਾਪਰੀ ਤੇ ਬੁਲਾਉਂਦੀ ਆ।
ਆ ਉੱਠ ਗਈ।
ਫਿਰ ਜਦ ਵਿਆਹ ਮੈਂ ਵੀਰ ਜੀ ਦੇਖੇ, ਫੇਰ ਨਹੀਂ ਮੈਂ ਡਰੀ ਜੀ, ਮੈਂ ਚੱਲ ਹੈਗੇ ਆ ਵੀਰ ਜੀ।
ਹੁਣ ਤਾਂ ਬੈਠੀ ਆ, ਲੱਡੂ ਜਿਹਾ ਜਾਗਦਾ ਇਹਨ।
ਫਿਰ ਇਹ ਕਹਿੰਦੀ ਮੇਰੀ ਇੱਕ ਵਾਰ ਪਾਪਾ ਨਾਲ ਗੱਲ ਤਾਂ ਕਰਾ ਤੂੰ।
ਪਾਪਾ ਜਾਣ ਕੇ ਹਾਂ, ਬਾਤ ਨਹੀਂ ਸੁਣਦੀ।
ਇਹ ਤੂੰ ਆਪ ਨਹੀਂ ਬੋਲ ਸਕਦੀ, ਮੈਨੂੰ ਫੋਨ ਫੜਾਈ ਜਾਂਦੀ ਹੈ। ਆਪ ਨਹੀਂ ਬੋਲ ਸਕਦੀ ਐ ਪਾਪਾ ਜੀ। ਮੈਂ ਕਿਹਾ
ਨਹੀਂ, ਫੇਰ ਤਾਂ ਕਹਿੰਦੀ ਗੱਲ ਕਰਾ ਮੇਰੀ।
ਇਹ ਐ ਦੰਦੀ ਵੱਢ ਕੇ ਹੀ ਖਾ ਜਾਣਾ ਇਹਨੇ ਮੈਨੂੰ ਦੂਰ ਤੇ ਐ ਕਵੇ ਖਿੱਚ ਕੇ।
ਆਏ ਮੇਰੇ ਆਪਣੇ ਵੀ ਵੱਢਣ ਲੱਗੀ ਸੀ, ਮੇਰੇ ਤਾਂ ਵੱਢਣ ਲੱਗੀ ਸੀ, ਆਪਣੇ
ਝੂਠ ਕਾਹਤੇ ਬੋਲ ਕੇ ਗਿਆ ਰਵਿੰਦਰ ਵੀ ਮੈਂ ਘਰ ਨੂੰ ਨਹੀਂ ਜਾਣਾ, ਮੈਂ ਮੈਂ ਕਾਹਤੇ ਬੋਲਿਆ?
ਕਹਿੰਦੀ ਤੈਂ ਭੇਜਿਆ। ਤੈਂ ਹੀ ਭੇਜਿਆ ਕਹਿੰਦੀ ਮੈਨੂੰ।
ਮੈਂ ਤਾਂ ਉੱਥੇ ਹੀ ਜਾਣਾ ਵਾ, ਜੀਜਾ ਕਹਿੰਦਾ ਚੱਲ ਆਪਾਂ 5 ਮਿੰਟ ਤਾਂ ਲੱਗਣੇ ਆ, ਕਹਿੰਦਾ ਮੁੜ ਆਣਾ ਆਪਾਂ ਨੇ।
ਕੱਪੜੇ ਚੱਕਣ ਜਾਣਾ ਸੀਗਾ।
ਮੈਂ ਕਿਹਾ ਚੱਲ ਚੱਲਦੇ ਆ ਫਿਰ। ਕਿਹੜਾ ਪਤਾ ਤਾਂ ਵੀ ਇੰਨੀ ਜਲਦੀ ਮਤਲਬ।
ਚੱਲ ਫਿਰ ਵੀ ਉਹਦਾ
ਐ ਨਾ ਫਿਰ ਉਹਨਾਂ ਨੇ ਟੀਕੇ ਵਗੈਰਾ, ਇੰਜੈਕਸ਼ਨ ਵਗੈਰਾ ਲਵਾਏ ਸੀਗੇ ਤੇ ਦਰਦਾਂ ਉੱਠ ਗਈਆਂ।
ਨਰਸਾਂ ਆ ਕੇ ਕਿਸੇ ਨੇ ਨਾ ਉਹਦਾ ਡ੍ਰਿਪ ਜਿਹੜੀ ਇਹਦੀ ਤੇਜ਼ ਕਰਤੀ, ਉਹ ਡ੍ਰਿਪ ਲੱਗਣੀ ਸੀ ਸਲੋ ਸਲੋ, ਕੋਈ ਅੰਦਰ ਆ ਕੇ ਉਹਨੂੰ ਤੇਜ਼ ਕਰ ਗਈ।
ਨਾ, ਸਾਡੇ ਸਾਹਮਣੇ ਤਾਂ ਸਲੋ ਹੀ ਚੱਲਦੀ ਸੀ।
ਜਦ ਮੈਂ ਗਈ ਆ, ਜਦ ਉਹ ਤੇਜ਼ ਸੀ।
ਕੋਈ ਚੱਕਰ ਨਹੀਂ ਤਾਂ ਮੈਨੂੰ ਦੱਸਤਾ ਤੁਹਾਨੂੰ।
ਹਾਂ।
ਕਹਿੰਦੀ ਆਹ ਤੇਰੇ ਡ੍ਰਿਪ ਲਾਉਣ ਲੱਗੀ ਆ ਮੈਂ ਤੇਜ਼ ਕਰਕੇ, ਉਹਨੇ ਮੈਨੂੰ ਕਿਹਾ ਹੈ।
ਫਿਰ ਉਹ ਡਾਕਟਰ ਨੇ
ਇਹਦੇ ਨਾਲ ਕਹਿੰਦੀ ਤੈਨੂੰ ਪਤਾ ਨਹੀਂ ਲੱਗਣਾ। ਉਹਨੇ ਮੈਨੂੰ ਆਹ ਗੱਲ ਕਹਿ ਕੇ ਲੰਘ ਗਈ ਉਹ। ਮੈਂ ਤਾਂ ਉਹਨੂੰ ਗਾਲਾਂ ਕੱਢਾਂ, ਮੈਂ ਕਿਹਾ ਕਾਹ ਤੇ ਮੈਂ ਡ੍ਰਿਪ ਖੋਲ ਦੇ ਮੇਰੀ, ਮੈਂ ਮਰ
ਮੈਨੂੰ ਕਹਿੰਦੀ ਸੂਈ ਕੱਢ ਤੂੰ ਛੇਤੀ, ਮੈਂ ਖਰਚ ਕੱਢਦੀ।
ਨਹੀਂ, ਉਹ ਪਰਮਾਤਮਾ ਦੇ ਵਜੋਂ ਹੀ ਹੁੰਦਾ ਜੋ ਵੀ ਹੁੰਦਾ ਵਾਹਿਗੁਰੂ।
ਪਰ ਐ ਆ ਜੈਸਮੀਨ ਨੂੰ ਦੇਖ ਕੇ ਨਾ ਇੱਕ ਦੋ ਜਣੀਆਂ ਰੋ ਵੀ ਪਈਆਂ ਵਿਚਾਰੀਆਂ ਉੱਥੇ ਇਹਨੂੰ ਦੇਖ ਕੇ।
ਪਰ ਮੰਮੀ ਮੈਨੂੰ ਫੇਰ ਵੀ ਮੇਰੇ ਪੇਨ ਨਹੀਂ ਹੋਇਆ ਉਵੇਂ ਜਿਵੇਂ ਉਹ ਬਾਹਰ ਪਈਆਂ ਤੜਫਦੀਆਂ ਤੀਆਂ ਦੂਸਰੀਆਂ, ਹਨਾ ਦੀਦੀ, ਹਾਏ ਹਾਏ ਕਰਦੀਆਂ, ਉਹ ਪੇਨ ਨਹੀਂ ਹੋਇਆ।
ਕਈਆਂ ਦੇ ਹੁੰਦਾ ਨਹੀਂ ਨਾ ਛੇਤੀ ਨਾ, ਇੰਨੀ ਛੇਤੀ ਟਾਈਮ ਲੱਗਦਾ।
ਬਚੀ ਆ ਮੈਂ।
ਉਹੀ ਮਹਾਰਾਜ ਨੂੰ ਯਾਦ ਰੱਖੋ ਬਸ ਹਮੇਸ਼ਾ, ਕੋਈ ਵੀ ਆ।
ਨਹੀਂ ਕਹਿੰਦੇ ਹੁੰਦੇ ਪੇਨ ਠਾਲ ਮੈਂ। ਮੈਨੂੰ ਸਾਰਿਆਂ ਨੇ ਕਿਹਾ, ਕਹਿੰਦੇ ਤੂੰ ਅਰਦਾਸ ਕਰ, ਤੇਰੇ ਆਪੇ ਉੱਠ ਜਾਵੇ, ਤੈਨੂੰ ਕੁਝ ਨਹੀਂ ਪਤਾ ਲੱਗਣਾ।
ਖੋਲ ਕਰ ਦੇ ਨਾ।
ਉਹ ਤਾਂ ਹੈਗਾ।
ਹਰਗੁਣ ਨੇ ਖੋਲਿਆ।
ਚੱਲ ਚੱਲੀਏ ਆਪਾਂ ਫੂਲ ਨੂੰ। ਚੱਲੀਏ ਫੂਲ ਨੂੰ ਆਪਾਂ।
ਆ ਜਾਣਾ ਜੀ ਥੋੜੇ ਦਿਨ ਤੱਕ।
ਆਪਾਂ ਚੱਲੀਏ ਫੂਲ
ਐ ਤੇਰੀ ਦੀ ਥੋੜੇ ਦਿਨਾਂ ਤੱਕ, ਸਵਾ ਮਹੀਨਾ ਹੀ ਜਾਣਾ।
ਆਪਾਂ ਦੋਨੇ ਜਾਣੇ ਚੱਲਦੇ ਆ, ਠੀਕ ਆ?
ਪਰ ਨਹੀਂ, ਦੀਵਾਲੀ ਵੀ ਆਉਂਦੀ ਆ ਨਾ।
ਚੱਲੀਏ।
20 ਤਰੀਕ।
ਇੱਕ ਮੈਨੂੰ ਫੋਨ ਆਇਆ, ਉਹ ਕਹਿੰਦੇ ਤੁਸੀਂ ਭਾਈ ਨਰਾਤਿਆਂ 'ਚ ਦੇਵੀ ਆਈ ਆ, ਵੀ ਫੂਲ ਵੀ ਚਰਨ ਪਵਾਣੇ ਤੇ। ਮੈਂ ਕਿਹਾ ਜੀ ਕੋਈ ਨਾ, ਹੁਣ ਦੀਵਾਲੀ ਨੂੰ ਭਾਈ ਇੱਕ ਗੇੜਾ
ਮਾਲਾ ਚ ਪਾਏ ਹੁਣ ਦੋਨੇ।
ਤੇ ਮੈਂ ਕਿਹਾ ਚਲੋ ਇੱਧਰ ਆ ਉੱਧਰ ਇੱਕ
ਹਨਾ, ਉਹ ਗੱਲ ਆ ਵੀ ਨਰਾਤਿਆਂ 'ਚ ਦੇਵੀ ਉਹ ਆਈ।
ਹੋਰ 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 ਜੀ।
ਵੀ ਲక్ష్ਮੀ ਆਈ।
ਲక్ష్ਮੀ ਆਈ।
ਕਾਲੀ ਮਾਤਾ ਦਾ ਰੂਪ ਧਾਰ ਕਰਨਾ ਪੁੱਤ। ਤੈਨੂੰ ਮੈਂ ਦੱਸਤਾ, ਜੇ ਕੋਈ ਗਲਤ ਆ ਜਦੇ ਟੋਕਣਾ ਵੀ ਤੁਸੀਂ ਗਲਤ ਆ। ਇਹਦਾ ਬਾਪੇ ਨਹੀਂ ਮੰਨਦਾ ਪਹਿਲਾਂ ਆਪਣੀ ਗਲਤੀ, ਬਾਕੀ ਤਾਂ ਦੂਰ ਹੈ।
ਨਾ ਆਪਣੀ ਧੀ ਦੀ ਤਾਂ ਹਰੇਕ ਗੱਲ ਮੰਨੂਗਾ।
ਉਹ ਲੱਡੂ।
ਮੈਨੂੰ ਜ਼ਰੂਰ ਕਹਿ ਦੂਗੇ ਤੂੰ ਗਲਤ ਆ, ਜਦ ਮੈਂ ਇਹਨਾਂ ਦੀ ਗੱਲ ਫੜ ਦਿੰਦੀ ਵੀ ਇੱਥੇ ਤੁਸੀਂ ਗਲਤ ਆ। ਚੱਲ ਮੇਰਾ ਦਿਮਾਗ ਨਾ ਖਰਾਬ ਕਰ, ਬਸ ਮੇਰਾ ਦਿਮਾਗ ਨਾ ਖਰਾਬ ਕਰ, ਐਂ ਕਰਦੇ ਹੁੰਦੇ ਇਹ।
ਫਿਰ ਇਹਨੂੰ ਕੁਛ ਨਹੀਂ ਪਤਾ ਲੱਗਦਾ।
ਗਲਤੀ ਮੰਨੀ ਆਪਣੀ।
ਉਰੇ ਦਾ ਹੁਣ ਹੋਰ ਮੁੱਦਾ ਛਿੜ ਗਿਆ ਜੀ।
ਆਪਾਂ ਬਲੌਗ ਬੰਦ ਕਰ ਦਿੰਦੇ ਆ।
ਚਲੋ ਠੀਕ ਹੈ ਜੀ।
ਮੇਰਾ ਪਰਦਾ ਖੁੱਲਣ ਲੱਗ ਗਿਆ ਜੀ, ਸਾਰੇ ਆਏ ਹੋਏ ਆ, ਬਚਾ ਕੇ ਰੱਖੋ।
ਮਿਲਦੇ ਆ ਜੀ। ਉਹ ਬਸ ਪੁੱਤ ਮਾਸੀ ਫੜੋ।
ਚੁੱਪ ਕਰਾਉਣੀ ਸਿਖਾ ਲਾ, ਸਿੱਖ ਲਾ।
ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।